ਉਸੇ ਵੇਲੇ ਅਕਾਲੀ ਫੂਲਾ ਸਿੰਘ ਨੇ ਆਪਣੇ ਸਿਪਾਹੀਆਂ ਨੂੰ ਤਿਆਰੀ ਦਾ ਹੁਕਮ ਦਿੱਤਾ। ਸ਼ੇਰੇ ਪੰਜਾਬ ਨਾਲ ਤੁਰਿਆ ਆਪਣੇ ਘੋੜੇ ਤੇ ਸਵਾਰ ਹੋ ਕੇ, ਲੈ ਕੇ ਜੰਗੀ ਫੌਜਾਂ ਨੂੰ ਅਟਕ ਦੇ ਕੰਢੇ ਜਾ ਪਹੁੰਚੇ। ਅਟਕ ਛੱਲਾਂ ਮਾਰ ਕੇ ਵਗਦਾ ਸੀ, ਬੜੀ ਤੇਜ਼ ਵਹਾਅ ਸੀ ਇਹਦਾ। ਜਦੋਂ ਵੇਖਿਆ ਸਰਦਾਰ ਰਣਜੀਤ ਸਿੰਘ ਨੇ, ਉਹਨੇ ਆਖਿਆ, ਅਟਕਾ, ਇਹ ਖਾਲਸਾ ਪੰਥ ਜਿਹੜਾ ਧਰਮ ਦੀ ਜੰਗ ਲੜਨ ਵਾਸਤੇ ਚੱਲਿਆ ਏ, ਇਸ ਕਰਕੇ ਥੋੜ੍ਹਾ ਜਿਹਾ ਠਾਂਹ ਹੋ ਕੇ ਵਗ, ਸਾਨੂੰ ਲੰਘਣ ਵਾਸਤੇ ਰਸਤਾ ਦੇ ਦੇ, ਕਿਉਂਕਿ ਸਾਡੇ ਕੋਲ ਸਮਾਂ ਨਹੀਂ ਬੇਰੀਆਂ ਦਾ ਪੁਲ ਬਣਾਉਣ ਲਈ। ਉਧਰ ਜਹਾਂਗੀਰ ਦੇ ਕਿਲ੍ਹੇ ਤੇ ਚੱਲਦੀਆਂ ਤੋਪਾਂ ਦੇ ਖੜਾਕ ਜਿਹੜੇ ਸੀ, ਉਹ ਮਹਾਰਾਜਾ ਰਣਜੀਤ ਸਿੰਘ ਦੇ ਕੰਨਾਂ ਵਿੱਚ ਪੈਂਦੇ ਸਨ ਅਟਕ ਦੇ ਕੰਢੇ ਖਲੋਤਿਆਂ। ਉਹਨੇ ਆਖਿਆ, ਜੇ ਬੇਰੀਆਂ ਦਾ ਪੁਲ ਬਣਾਉਣ ਡਿਆ ਵੇ ਤੇ ਸਮਾਂ ਕਾਫੀ ਲੱਗੇਗਾ। ਇਹ ਨਾ ਹੋਵੇ ਕਿ ਮੇਰਾ ਜਰਨੈਲ ਹਰੀ ਸਿੰਘ ਨਲੂਆ, ਮੇਰਾ ਪੁੱਤਰ ਸ਼ੇਰ ਸਿੰਘ ਦੀਵਾਨ ਕਿਰਪਾ ਰਾਮ ਕਿਤੇ ਸ਼ਹੀਦ ਹੋ ਜਾਣ। ਅਕਾਲੀ ਫੂਲਾ ਸਿੰਘ ਨੂੰ ਕੋਲ ਖਲਿਆਰ ਕੇ ਸਰਦਾਰ ਰਣਜੀਤ ਸਿੰਘ ਨੇ ਅਟਕ ਨਾਲ ਜਿਹੜੀਆਂ ਚਾਰ ਗੱਲਾਂ ਕੀਤੀਆਂ, ਕੀ ਆਖਿਆ? ਉਹਨੇ ਆਖਿਆ, ਮੈਂ ਅਟਕਾ ਨਹੀਂ ਅਟਕਣਾ, ਅਟਕਾਇਆਂ ਤੇਰੇ।
ਗੱਜਿਆ ਸ਼ੇਰ ਪੰਜਾਬ ਦਾ ਖੜ੍ਹ ਅਟਕ ਕਿਨਾਰੇ, ਇੱਕ ਸ਼ੇਰ ਜਿਉਂ ਦੂਸਰੇ ਨੂੰ ਖੜ੍ਹਾ ਵੰਗਾਰੇ।
ਮੈਂ ਵੇਖੇ ਨੇ ਅੱਗੇ ਵੀ ਤੇਰੇ ਜਿਹੇ ਬਥੇਰੇ, ਮੈਂ ਅਟਕਾ ਨਹੀਂ ਅਟਕਣਾ, ਅਟਕਾਇਆਂ ਤੇਰੇ।
ਗੱਜਿਆ ਸ਼ੇਰ ਪੰਜਾਬ ਦਾ ਖੜ੍ਹ ਅਟਕ ਕਿਨਾਰੇ, ਇੱਕ ਸ਼ੇਰ ਜਿਉਂ ਦੂਸਰੇ ਨੂੰ ਖੜ੍ਹਾ ਵੰਗਾਰੇ।
ਮੈਂ ਵੇਖੇ ਨੇ ਅੱਗੇ ਵੀ ਤੇਰੇ ਜਿਹੇ ਬਥੇਰੇ, ਮੈਂ ਅਟਕਾ ਨਹੀਂ ਅਟਕਣਾ, ਅਟਕਾਇਆਂ ਤੇਰੇ।
ਓ ਕਰ ਅਰਦਾਸਾਂ ਖਾਲਸਾ ਪਿੱਛੇ ਨਹੀਂ ਹਟਦਾ, ਕਰ ਅਰਦਾਸਾਂ ਖਾਲਸਾ ਪਿੱਛੇ ਨਹੀਂ ਹਟਦਾ, ਜਾਂ ਕਟਵਾਉਂਦਾ ਸੀਸ ਨੂੰ ਜਾਂ ਵੈਰੀ ਕੱਟਦਾ।
ਭਾਵੇਂ ਛੱਲਾਂ ਮਾਰ ਲੈ ਤੂੰ ਹੋਰ ਵਧੇਰੇ, ਮੈਂ ਅਟਕਾ ਨਹੀਂ ਅਟਕਣਾ, ਅਟਕਾਇਆਂ ਤੇਰੇ।
ਸਾਨੂੰ ਚਾਹੇ ਡਰਾਵਣ ਤੂੰ ਮਾਰ ਕੇ ਛੱਲਾਂ, ਸਿੰਘ ਬਚਨਾਂ ਦੇ ਬਲੀ ਨੇ, ਨਹੀਂ ਨਿਰੀਆਂ ਗੱਲਾਂ।
ਮੁੜਨ ਵਾਸਤੇ ਆਏ ਨਹੀਂ ਕਰ ਪੰਧ ਲੰਮੇਰੇ, ਮੈਂ ਅਟਕਾ ਨਹੀਂ ਅਟਕਣਾ, ਅਟਕਾਇਆਂ ਤੇਰੇ।
ਓ ਮੂੰਹ ਵਿੱਚ ਉਂਗਲਾਂ ਪਾਊਗਾ ਵੇਖੀਂ ਜੱਗ ਸਾਰਾ, ਜਦੋਂ ਅਨੋਖਾ ਖਾਲਸਾ ਕਰ ਦੱਸੂ ਕਾਰਾ।
ਸਦਾ ਖਾਲਸੇ ਬੰਦੇ ਜਿੱਤਾਂ ਦੇ ਸਿਹਰੇ, ਮੈਂ ਅਟਕਾ ਨਹੀਂ ਅਟਕਣਾ, ਅਟਕਾਇਆਂ ਤੇਰੇ।
ਹੋਰ ਰੁਕਣ ਦਾ ਸਮਾਂ ਨਹੀਂ ਜੋ ਖੜਾ ਉਡੀਕਾਂ, ਹੋਰ ਰੁਕਣ ਦਾ ਸਮਾਂ ਨਹੀਂ ਜੋ ਖੜਾ ਉਡੀਕਾਂ, ਝੰਡਾ ਗੱਡਿਆ ਕਿਲੇ ਤੇ ਹੈ ਆਣ ਸ਼ਰੀਕਾਂ।
ਛੇਤੀ ਜਾ ਕੇ ਪੱਟਣੇ ਦੁਸ਼ਮਣ ਦੇ ਡੇਰੇ, ਮੈਂ ਅਟਕਾ ਨਹੀਂ ਅਟਕਾਉਣਾ ਅਟਕਾਇਆ ਤੇਰੇ।
ਅਸੀਂ ਦੇਸ਼ ਤੋਂ ਬਾਹਰ ਜਾ ਕਈ ਲੜੀਆਂ ਜੰਗਾਂ, ਮੈਂ ਇੰਨਾ ਕਮਜ਼ੋਰ ਨਹੀਂ ਕਰ ਮਿੰਨਤਾਂ ਲੰਘਾਂ।
ਮੈਂ ਆਇਆ ਨਹੀਂ ਇਹੋ ਜਿਹੇ ਥਾਂ ਪਹਿਲੇ ਵੇਲੇ, ਮੈਂ ਅਟਕਾ ਨਹੀਂ ਅਟਕਾਉਣਾ ਅਟਕਾਇਆ ਤੇਰੇ।
ਓ ਮੈਂ ਕਦੇ ਵੀ ਈਨ ਨਾ ਮੰਨਾਂਗਾ ਤੇਰੀ, ਦਿਲ ਉੱਤੇ ਗੱਲ ਲਿਖ ਲਵੀਂ ਇਹ ਪੱਕੀ ਮੇਰੀ।
ਫੜਕਾ ਮਾਰੇ ਖਾਲਸਾ ਖੁਸ਼ ਛੱਪੇ ਤੇਰੇ, ਮੈਂ ਅਟਕਾ ਨਹੀਂ ਅਟਕਾਉਣਾ ਅਟਕਾਇਆ ਤੇਰੇ।
ਸਿੰਘ ਗੁਰੂ ਦਸ਼ਮੇਸ਼ ਦੇ ਨਹੀਂ ਮੌਤੋਂ ਡਰਦੇ, ਇਹ ਤਾਂ ਵੇਖੇ ਮੌਤ ਨੂੰ ਮੈਂ ਟਿੱਚਰਾਂ ਕਰਦੇ।
ਫੜ ਫੜ ਕੇ ਕੁੱਟਣੇ ਹਮ ਖਾਲ ਤੇਰੇ, ਮੈਂ ਅਟਕਾ ਨਹੀਂ ਅਟਕਾਉਣਾ ਅਟਕਾਇਆ ਤੇਰੇ।
ਓ ਸ਼ੇਰ ਘੋੜੇ ਨੂੰ ਸੂਰਮੇ ਸ਼ੇਰ ਘੋੜੇ ਨੂੰ ਸੂਰਮੇ ਛੱਡ ਕੇ ਜੰਕਾਰੇ, ਪਾਰ ਲੰਘ ਗਏ ਖਾਲਸੇ ਸਾਰੇ ਦੇ ਸਾਰੇ।
ਹੋ ਗਏ ਅਟਕੋ ਪਾਸੀ ਕਈ ਬੁੱਢੜੇ ਖੇਰੇ, ਮੈਂ ਅਟਕਾ ਨਹੀਂ ਅਟਕਾਉਣਾ ਅਟਕਾਇਆ ਤੇਰੇ।
ਮੈਂ ਦੁਨੀਆ ਤੋਂ ਵੱਖਰਾ ਇਤਿਹਾਸ ਬਣਾਉਣਾ, ਨਹੀਂ ਮੈਂ ਚੱਕੀਏ ਵਰਗੀਆਂ ਸ਼ਹਿਰਾਂ ਨੇ ਗਾਉਣਾ।
ਮੱਖਣ ਸਿਆਂ ਗੱਲ ਖਾਲਸੇ ਦੀ ਪਏ ਪੁਰੇ, ਮੈਂ ਅਟਕਾ ਨਹੀਂ ਅਟਕਾਉਣਾ ਅਟਕਾਇਆ ਤੇਰੇ।